ਜੀ ਅੱਜ ਸਵੇਰ ਮੇਰੇ ਹਸਬੰਦ ਜਾ ਰਹੇ ਸੀ ਸੈਰ ਕਰਨ ਉਹਨਾਂ ਦੇਖੋ ਅੰਨੀ ਬੁਰੀ ਤਰ੍ਹਾਂ ਨਾਲ ਡੌਗ ਬਾਈਟ ਕੀਤੀ ਆ ਦੇਖੋ ਉਦੀ ਹਾਲਤ ਨਾਲ ਉਹਨਾਂ ਦੇ ਇੰਨਾ ਬਲੱਡ ਆ ਕਿ 4 ਘੰਟੇ ਹੋ ਗਏ ਇੰਜੈਕਸ਼ਨ ਲਗਵਾਉਣ ਦੇ ਬਾਅਦ ਵੀ ਬਲੱਡ ਨਹੀਂ ਰੁਕ ਰਿਹਾ ਔਰ ਜਦ ਪਤਾ ਚੱਲ ਰਿਹਾ ਕਿ ਉਹ ਡੌਗ ਨੂੰ ਕਿਸੇ ਫਾਗਲ ਕੁੱਤੇ ਨੇ ਘੱਟ ਆਇਆ ਗਲੀਆਂ ਵਿੱਚ ਇਤਨਾ ਅਤਾਂਕ ਇਤਨਾ ਅਤਾਂਕ ਚਲਾਇਆ ਰਿਹਾ ਮੇਰੀ ਗਲੀ ਵਿੱਚ 18 ਕੁੱਤੇ ਘੱਟ ਘੱਟ ਨੇ ਜੀ ਪਰ ਜਦੋਂ ਬਾਹਰ ਨਿਕਲੋ ਕਿਸੇ ਬੱਚੇ ਨੂੰ ਬਜ਼ੁਰਗ ਨੂੰ ਹਰ ਇੱਕ ਨੂੰ ਪੈ ਜਾਂਦੇ ਇਹਨਾਂ ਪ੍ਰਸ਼ਾਸਨ ਕੋਈ ਹੱਲ ਨਹੀਂ ਕਿਉਂ ਢੂੰਡ ਰਹੀ ਔਰ ਸਾਰੇ ਹੀ ਬਹੁਤ ਪਰੇਸ਼ਾਨ ਹੈ ਐ ਹਰ ਟਾਈਮ ਅਟੈਕ ਕਰਨ ਵਾਸਤੇ ਤਿਆਰ ਨੇ ਇੱਲੇ ਦੇਖੋ ਮੇਰੀ ਲਾਤ ਤੇ ਵੀ 10 ਦਰਦ ਲਗਾਏ ਸੀ ਔਰ ਐ 6 ਮਹੀਨੇ ਹੋ ਗਏ ਹਲੇ ਤੱਕ ਮੇਰੀ ਰਿਕਵਰੀ ਨਹੀਂ ਹੋ ਰਹੀ ਔਰ ਪ੍ਰਸ਼ਾਸਨ ਅੱਗੇ ਐ ਮੰਗ ਕਰ ਰਹੇ ਆ ਕਿ ਕੋਈ ਨਾ ਕੋਈ ਇਹਦਾ ਹੱਲ ਕੱਢਣ ਔਰ ਕਿਉਂਕਿ ਰਿਹਾਇਸ਼ੀ ਏਰੀਆ ਹਰ ਇੱਕ ਬੰਦੇ ਨੂੰ ਬਹੁਤ ਪਰੇਸ਼ਾਨੀ ਆ ਅਦਾ ਮੈਂ ਸੁਬਾਹ 6 ਵਜੇ ਬਾਹਰ ਨਿਕਲਿਆ ਫੈਗ ਵਾਸਤੇ ਨਾ ਵੀ ਇੱਥੇ ਕੁੱਤਾ ਲਖਾਇਆ ਸੀ ਤੁਹਾਨੂੰ ਮੈਂ ਨਾਲ ਤੇ ਮੈਂ ਡੁੱਬਿਆ ਤੇ ਕੰਡੀਆਂ ਫੜੀਆਂ ਜੀਵਨ ਤੋਂ ਬਾਅਦ ਉੱਠਿਆ ਨਹੀਂ ਗਿਆ ਕੁੱਤਾ ਬਕਾਗਰ ਗਿਆ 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 ਇੱਕ ਨਾ ਮਾਮਲਾ ਇਹ ਹੈ ਜੀ ਸਾਡੇ ਬਾਜ਼ਾਰ ਦੇ ਵਿੱਚ ਕੱਲ ਦਾ ਇੱਕ ਕੁੱਤਾ ਹਲਕਾਇਦਾ ਜਿਹੜਾ ਕਿ ਆਂਦੇ ਜਾਂਦੇ ਰਾਹਗਿਰਿਆਂ ਨੂੰ ਵੱਢ ਰਿਹਾ ਤੁਹਾਡੇ ਪੜੋਸੀ ਹੈ ਉਹਨਾਂ ਨੂੰ ਵੀ ਵੱਢੇ ਉਹਨੇ ਸੇਰੇ ਤੇ ਉਹਨਾਂ तकरीबन 18 ਢਾਂਗੇ ਲੱਗ ਗਏ ਆ ਸ਼ਹਿਰ ਦੀ ਕੋਈ ਸੁੱਧ-ਬੁੱਧ ਨਹੀਂ ਹੈਗੀ ਕੁੱਤਿਆਂ ਦੀ ਸੰਖਿਆ ਅਗਨੋਂ ਜ਼ਿਆਦਾ ਵੱਧ ਰਹੀ ਹੈ ਚਲੋ ਪਾਲਤੂ ਕੁੱਤੇ ਲੋਕਾਂ ਨੇ ਆਪਣੇ ਘਰਾਂ 'ਚ ਰੱਖੇ ਨੇ ਉਹ ਤੇ ਗੱਲ ਠੀਕ ਹੈ ਕਿ ਚਲੋ ਆਪਣੇ ਕੁੱਤੇ ਸੰਭ ਕਰਦੇ ਆ ਜਿਹੜੇ ਆਵਾਰਾ ਕੁੱਤੇ ਗਲੀਆਂ ਬਾਜ਼ਾਰਾਂ 'ਚ ਘੁੰਮ ਰਹੇ ਆ ਉਹਦੇ ਨਾਲ ਬਹੁਤ ਤ੍ਰੈਜਦੀ ਹੋ ਰਹੀ ਹੈ ਔਰ ਆਂਦੇ ਜਾਂਦੇ ਕੁੱਤੇ ਜਿਹੜੇ ਲੋਕਾਂ ਨੂੰ ਵੱਢ ਰਹੇ ਆ ਤੇ ਮੇਰੀ ਪ੍ਰਸ਼ਾਸਨ ਅਕੇ ਬੇਨਤੀ ਹੈ ਕੋਰਪੋਰੇਸ਼ਨ ਅਕੇ ਬੇਨਤੀ ਹੈ ਕਿ ਜਿਹੜੇ ਆਵਾਰਾ ਕੁੱਤੇ ਆ ਉਹਨਾਂ ਨੂੰ ਫੜੇ ਜਾਏ ਤੇ ਤਾਂ ਕਿ ਇਹ ਕੁੱਤਿਆਂ ਦਾ ਜਿਹੜਾ ਕੰਟਰੋਲ ਕੀਤਾ ਜਾਏ ਤਾਂ ਕਿ ਜਿਹੜੇ ਲੋਕਾਂ ਨੂੰ ਜਿਹੜਾ ਨੁਕਸਾਨ ਹੋ ਰਿਹਾ ਉਹ ਨੁਕਸਾਨ ਨਾ ਹੋਏ ਤੇ ਮੇਰੀ ਪ੍ਰਸ਼ਾਸਨ ਅਕੀ ਬੇਨਤੀ ਅਸੀਂ ਐਮਸੀ ਸਾਹਿਬ ਅਕੀ ਬੇਨਤੀ ਕੀਤੀ ਹੈ ਕਾਰਪੋਰੇਸ਼ਨ ਨੇ ਬੇਨਤੀ ਕੀਤੀ ਹੈ ਕਿ ਜਿਹੜਾ ਕੁੱਤਾ ਹਲਕਾਇਆ ਜਾ ਕੋ ਦੋ ਤਿੰਨ ਦਿਨਾਂ ਦਾ ਘੁੰਮ ਰਿਹਾ ਤੇ ਪਲੀਜ਼ ਉਹਨੂੰ ਫੜ ਕੇ ਤੇ ਉਹਦਾ ਇਲਾਜ ਕੀਤਾ ਜਾਏ ਤੇ ਤਾਂ ਕਿ ਪਬਲਿਕ ਨੂੰ ਰਾਹਤ ਮਿਲੇ